ਕਿਸਾਨਾਂ ਵੱਲੋਂ ਜਿਹੜੀ ਬੰਦ ਦੀ ਕਾਲ ਦਿੱਤੀ ਗਈ ਸੀਗੀ, ਇਸ ਵੇਲੇ ਕਰੀਬ 8:30 ਹੋ ਚੁੱਕੇ ਨੇ ਤੇ ਜਿਹੜਾ ਰੋਡ ਹੱਲੇ ਵੀ ਚੱਲਦਾ ਦਿਖਾਈ ਦੇ ਰਿਹਾ ਹੈ ਤੇ ਇਸ ਰੋਡ ਦੇ ਵਿੱਚ ਆਪਣੇ ਜਿਹੜੇ ਕਿ ਕਿਸਾਨ ਹੈ ਉਹ ਰੋਡ ਤੇ ਪਹੁੰਚ ਚੁੱਕੇ ਨੇ ਤੇ ਹੁਣ ਕਰੀਬ 1 ਘੰਟੇ ਬਾਅਦ
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ, ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਰੋਡ ਜਿਹੜਾ ਜਾਮ ਹੁੰਦਾ ਨਜ਼ਰ ਆਏਗਾ। ਹੱਲੇ ਫਿਲਹਾਲ ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਣ ਕਿ ਹੱਲੇ ਜਿਹੜਾ ਰੋਡ ਹੈ ਇਹ ਚੱਲ ਰਿਹਾ ਹੈ ਔਰ ਡਿਵਰਟ ਹੋ ਕੇ ਚੱਲ ਰਿਹਾ ਹੈ ਔਰ ਕੁਝ ਹੀ ਦੇਰ ਦੇ ਵਿੱਚ ਇਹ ਜਿਹੜਾ ਰੋਡ ਬਿਲਕੁਲ ਜਾਮ ਕਰ ਦਿੱਤਾ ਜਾਊਗਾ। ਇਸ ਰੋਡ ਤੇ ਕਿਸਾਨ ਪਹੁੰਚ ਚੁੱਕੇ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਣ ਕਿ ਕਿਸਾਨ ਜਥੇਬੰਦੀਆਂ ਹਾਈਵੇ ਦੇ ਉੱਤੇ ਪਹੁੰਚ ਗਈਆਂ ਨੇ ਤੇ ਪੁਲਿਸ ਪ੍ਰਸ਼ਾਸਨ ਵੀ ਮੁਸਤੈਦ ਹੋ ਚੁੱਕਾ ਹੈ। ਪੁਲਿਸ ਪ੍ਰਸ਼ਾਸਨ ਮੁਸਤੈਦ ਹੋ ਚੁੱਕਾ ਹੈ ਔਰ ਸਾਰੇ ਜਿਹੜੇ ਰੋਡ ਹੈ ਉਹ ਜਾਮ ਕਰ ਦਿੱਤੇ ਗਏ ਨੇ ਤੇ ਡਿਵਰਟ ਹੋ ਕੇ ਹੱਲੇ ਤੱਕ ਜਿਹੜਾ ਟ੍ਰੈਫਿਕ ਉਹ ਚੱਲ ਰਿਹਾ ਹੈ ਤੇ ਜਿੱਦਾਂ ਕਿ ਪਿੱਛੋਂ ਰੋਡ ਬੰਦ ਹੋਊਗਾ ਔਰ ਫਿਰ ਇੱਥੇ ਪੂਰਨ ਜਾਮ ਹੋ ਜਾਊਗਾ। ਔਰ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਇੱਧਰ ਕਿਸਾਨ ਮੋਰਚੇ ਦੀਆਂ ਜਿਹੜੀਆਂ ਤਸਵੀਰਾਂ ਉਹ ਵੀ ਦਿਖਾ ਦਿੱਤੀਆਂ ਜਾਣ। ਕਿਸਾਨ ਹਾਈਵੇ ਦੇ ਉੱਤੇ ਪਹੁੰਚ ਗਏ ਨੇ ਔਰ ਜਿਹੜਾ ਰੋਡ ਹੈ ਉਹ ਜਾਮ ਕਰ ਦਿੱਤਾ ਗਿਆ ਹੈ। ਔਰ ਇਸ ਜਲੰਧਰ ਤੋਂ ਆਉਣ ਵਾਲੇ ਲੋਕਾਂ ਲਈ ਇੱਕ ਇਨਫੋਰਮੇਸ਼ਨ ਹੈ ਕਿ ਜਿਹੜਾ ਰੋਡ ਫਗਵਾੜੇ ਇੱਕ ਸਾਈਡ ਜਾਮ ਕਰ ਦਿੱਤੀ ਗਈ ਹੈ ਤੇ ਰੋਡ ਜਾਮ ਤੋਂ ਬਾਅਦ ਹੁਣ ਜਿਹੜਾ ਕਿ ਕਿਸਾਨ ਮੋਰਚੇ ਦੇ ਆਗੂ ਆ ਉਹ ਹਾਈਵੇ ਉੱਤੇ ਪਹੁੰਚ ਗਏ ਨੇ। ਔਰ ਫਿਲਹਾਲ ਦੀ ਘੜੀ ਲੁਧਿਆਣੇ ਵਾਲੀ ਸਾਈਡ ਤੋਂ ਜਿਹੜਾ ਰੋਡ ਆ ਉਹ ਚੱਲ ਰਿਹਾ ਔਰ ਡਿਵਰਟ ਕਰਕੇ ਇਹ ਜਿਹੜੇ ਵਹੀਕਲ ਨੇ ਉਹ ਲੰਘਾਏ ਜਾ ਰਹੇ ਨੇ, ਪਰ ਚੰਦ ਹੀ ਮਿੰਟਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਆਗੂ ਇੱਥੇ ਪਹੁੰਚ ਗਏ ਨੇ ਔਰ ਹੋਰ ਕਿਸਾਨ ਭਾਰੀ ਸੰਖਿਆ ਵਿੱਚ ਇੱਥੇ ਆ ਰਹੇ ਨੇ ਤੇ ਰੋਡ ਜਿਹੜਾ ਉਹ ਜਾਮ ਕਰ ਦਿੱਤਾ ਜਾਏਗਾ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, DainikSavera TV, Phagwara. ਕਿਸਾਨਾਂ ਵੱਲੋਂ ਜਿਹੜੀ ਬੰਦ ਦੀ ਕਾਲ ਦਿੱਤੀ ਗਈ ਸੀਗੀ, ਇਸ ਵੇਲੇ ਕਰੀਬ 8:30 ਹੋ ਚੁੱਕੇ ਨੇ ਤੇ ਜਿਹੜਾ ਰੋਡ ਹੱਲੇ ਵੀ ਚੱਲਦਾ ਦਿਖਾਈ ਦੇ ਰਿਹਾ ਹੈ ਤੇ ਇਸ ਰੋਡ ਦੇ ਵਿੱਚ ਆਪਣੇ ਜਿਹੜੇ ਕਿ ਕਿਸਾਨ ਹੈ ਉਹ ਰੋਡ ਤੇ ਪਹੁੰਚ ਚੁੱਕੇ ਨੇ ਤੇ ਹੁਣ ਕਰੀਬ 1 ਘੰਟੇ ਬਾਅਦ ਇਹ ਰੋਡ ਜਿਹੜਾ ਜਾਮ ਹੁੰਦਾ ਨਜ਼ਰ ਆਏਗਾ। ਹੱਲੇ ਫਿਲਹਾਲ ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਣ ਕਿ ਹੱਲੇ ਜਿਹੜਾ ਰੋਡ ਹੈ ਇਹ ਚੱਲ ਰਿਹਾ ਹੈ ਔਰ ਡਿਵਰਟ ਹੋ ਕੇ ਚੱਲ ਰਿਹਾ ਹੈ ਔਰ ਕੁਝ ਹੀ ਦੇਰ ਦੇ ਵਿੱਚ ਇਹ ਜਿਹੜਾ ਰੋਡ ਬਿਲਕੁਲ ਜਾਮ ਕਰ ਦਿੱਤਾ ਜਾਊਗਾ। ਇਸ ਰੋਡ ਤੇ ਕਿਸਾਨ ਪਹੁੰਚ ਚੁੱਕੇ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਣ ਕਿ ਕਿਸਾਨ ਜਥੇਬੰਦੀਆਂ ਹਾਈਵੇ ਦੇ ਉੱਤੇ ਪਹੁੰਚ ਗਈਆਂ ਨੇ ਤੇ ਪੁਲਿਸ ਪ੍ਰਸ਼ਾਸਨ ਵੀ ਮੁਸਤੈਦ ਹੋ ਚੁੱਕਾ ਹੈ, ਪੁਲਿਸ ਪ੍ਰਸ਼ਾਸਨ ਮੁਸਤੈਦ ਹੋ ਚੁੱਕਾ ਹੈ ਔਰ ਸਾਰੇ ਜਿਹੜੇ ਰੋਡ ਹੈ ਉਹ ਜਾਮ ਕਰ ਦਿੱਤੇ ਗਏ ਨੇ ਤੇ ਡਾਇਵਰਟ ਹੋ ਕੇ ਹੱਲੇ ਤੱਕ ਜਿਹੜਾ ਟ੍ਰੈਫਿਕ ਉਹ ਚੱਲ ਰਿਹਾ ਹੈ। ਤੇ ਜਿੱਦਾਂ ਕਿ ਪਿੱਛੋਂ ਰੋਡ ਬੰਦ ਹੋਊਗਾ ਔਰ ਫਿਰ ਇੱਥੇ ਪੂਰਨ ਜਾਮ ਹੋ ਜਾਊਗਾ। ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਇੱਧਰ ਕਿਸਾਨ ਮੋਰਚੇ ਦੀਆਂ ਜਿਹੜੀਆਂ ਤਸਵੀਰਾਂ ਉਹ ਵੀ ਦਿਖਾ ਦਿੱਤੀਆਂ ਜਾਣ। ਕਿਸਾਨ ਹਾਈਵੇ ਦੇ ਉੱਤੇ ਪਹੁੰਚ ਗਏ ਨੇ ਔਰ ਜਿਹੜਾ ਰੋਡ ਆ ਉਹ ਜਾਮ ਕਰ ਦਿੱਤਾ ਗਿਆ ਹੈ। ਔਰ ਇਸ ਜਲੰਧਰ ਤੋਂ ਆਉਣ ਵਾਲੇ ਲੋਕਾਂ ਲਈ ਇੱਕ ਇਨਫੋਰਮੇਸ਼ਨ ਹੈ ਕਿ ਜਿਹੜਾ ਰੋਡ ਫਗਵਾੜੇ ਇੱਕ ਸਾਈਡ ਜਾਮ ਕਰ ਦਿੱਤੀ ਗਈ ਹੈ ਤੇ ਰੋਡ ਜਾਮ ਤੋਂ ਬਾਅਦ ਹੁਣ ਜਿਹੜਾ ਕਿ ਕਿਸਾਨ ਮੋਰਚੇ ਦੇ ਆਗੂ ਆ ਉਹ ਹਾਈਵੇ ਉੱਤੇ ਪਹੁੰਚ ਗਏ ਨੇ। ਔਰ ਫਿਲਹਾਲ ਦੀ ਘੜੀ ਲੁਧਿਆਣੇ ਵਾਲੀ ਸਾਈਡ ਤੋਂ ਜਿਹੜਾ ਰੋਡ ਆ ਉਹ ਚੱਲ ਰਿਹਾ ਔਰ ਡਿਵਰਟ ਕਰਕੇ ਇਹ ਜਿਹੜੇ ਵਹੀਕਲ ਨੇ ਉਹ ਲੰਘਾਏ ਜਾ ਰਹੇ ਨੇ। ਪਰ ਚੰਦ ਹੀ ਮਿੰਟਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਆਗੂ ਇੱਥੇ ਪਹੁੰਚ ਗਏ ਨੇ ਔਰ ਹੋਰ ਕਿਸਾਨ ਭਾਰੀ ਸੰਖਿਆ ਵਿੱਚ ਇੱਥੇ ਆ ਰਹੇ ਨੇ ਤੇ ਰੋਡ ਜਿਹੜਾ ਉਹ ਜਾਮ ਕਰ ਦਿੱਤਾ ਜਾਏਗਾ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, DainikSavera TV, Phagwara.